2000 AD ਦੇ ਵਿੱਚ ਆਹ ਵਾਲਾ ਚਰਚ ਬਣਿਆ, ਪੈਟਰਿਕ ਕੈਥੋਲਿਕ ਚਰਚ ਕਹਿੰਦੇ ਆ ਇਹਨੂੰ। ਤੇ ਬਾਈ ਉਹਨਾਂ ਨੂੰ ਲੈ ਕੇ ਆਇਆ ਸੀਗਾ ਇੱਥੇ। ਆਪਾਂ ਇੱਧਰੋਂ ਦੇਖੀਏ ਤਾਂ ਆਪਣਾ ਜਿਹੜਾ ਸਕਾਈ ਟਾਵਰ ਆ, ਉਹਦੇ ਇੱਕਦਮ ਸੇਧ ਤੇ ਜਿਹੜਾ ਫੈਡਰਲ ਸਟਰੀਟ ਪੈਂਦੀ ਆ, ਉਹਨੂੰ ਜਦ ਆਪਾਂ ਕ੍ਰੋਸ ਕਰਦੇ ਆ ਤਾਂ ਸਾਹਮਣੇ ਆਹ ਵਾਲਾ ਚਰਚ ਆ। ਇਹਦੇ ਬੈਕ ਸਾਈਡ ਤੇ ਹੈਗਾ ANZ bank. ਤੇ ਮੀਂਹ ਪਈ ਜਾਂਦਾ ਹੈ, ਬਟ ਆਸਮਾਨ ਦੇ ਵਿੱਚ ਚਿੱਟਾ ਚਿੱਟਾ ਜਿਹੜਾ ਧੁੰਦੀਆ ਕਾਫੀ ਜ਼ਿਆਦਾ ਫੈਲਿਆ ਹੋਇਆ, ਉਹਦੇ ਕਰਕੇ ਜਿਹੜੀਆਂ ਬਿਲਡਿੰਗਾਂ ਕਾਫੀ ਜ਼ਿਆਦਾ ਲਸ਼ਕਦੀਆਂ ਪਈਆਂ ਮੂਹਰਿਓਂ। ਮੇਨ ਇਹਦਾ ਚਰਚ ਦਾ ਜਿਹੜੀ ਐਂਟਰੈਂਸ ਆ, ਉਹ ਇੱਥੋਂ ਆ, ਬਟ ਰਾਤ ਦਾ ਟਾਈਮ ਕਰਕੇ ਬੰਦ ਹੋਇਆ ਵਾ। ਆਪਾਂ ਬਟ ਇਹਦੇ ਹੁਣ ਬੈਕ ਸਾਈਡ ਤੇ ਜਾਂਦੇ ਆ, ਪਰਲੇ ਪਾਸੇ ਵੀ ਤੁਹਾਨੂੰ ਦਿਖਾਉਂਦੇ ਆ। ਤੇ ਚਰਚ ਦਾ ਬੈਕ ਸਾਈਡ ਆ ਗਿਆ ਵਾਲਾ ਇੱਧਰੋਂ। ਆ ਸਾਹਮਣੇ ਇੱਥੇ ਹੈਗਾ ਸਕਾਈ ਟਾਵਰ। ਤੇ ਆਪਾਂ ਹੁਣ ਚੱਲ ਜਾਂਦੇ ਥੱਲੇ ਨੂੰ ਇੱਧਰੋਂ। ਸ਼ਹਿਰ auckland ਦੇ ਵਿੱਚ, ਮੇਨ ਟਾਊਨ ਦੇ ਵਿੱਚ, ਮੇਨ ਮਤਲਬ ਜਿਹੜਾ ਗੜ੍ਹ ਕਹਿ ਲਓਗੇ ਤੁਸੀਂ, ਆਹ ਜਿਹੜੀ ਜਗ੍ਹਾ ਆ, ਇਹ ਖਾਲੀ ਜਗ੍ਹਾ ਨਹੀਂ ਹੈਗੀ, ਹਨੇਰਾ ਕਰਕੇ ਨਹੀਂ ਦਿਖਦਾ ਪਿਆ। ਇੱਧਰ ਸਾਰੀ ਬਿਲਡਿੰਗਾਂ ਸਾਰੀ ਢਾਈ ਹੋਈ ਹੈ ਪੁਰਾਣੀ ਵਾਲੀ। ਤੇ ਜੇ ਇੱਧਰਲੇ ਪਾਸੇ ਆਪਾਂ ਦੇਖਦੇ ਹਾਂ, ਸਿਟੀ ਦੀ ਜਿਹੜੀ ਚਮਕ ਦਮਕ ਆ, ਸਾਰੀ ਇੱਧਰ ਦਿਖਦੀ ਪਈ ਆ। ਉੱਪਰ ਤੱਕ ਬਿਲਡਿੰਗਾਂ ਤੇ ਬਿਲਡਿੰਗਾਂ ਬਣੀਆਂ ਪਈਆਂ। ਆਹ ਇੱਕ ਕੋਨਾ ਆ ਜਿਹੜਾ ਖਾਲੀ ਪਿਆ ਆ। ਉੱਚੀਆਂ ਉੱਚੀਆਂ ਬਿਲਡਿੰਗਾਂ ਦੇ ਵਿੱਚ ਲੋਕ ਰਹਿੰਦੇ ਆ, ਉੱਪਰ ਟੰਗ ਕੇ ਸੁੱਤੇ ਪਏ ਹੋਣੇ ਆ ਭਾਜੀ, ਹਨਾ?
ਬਿਲਕੁਲ ਸਹੀ ਗੱਲ ਹੈ।
ਰੋਡ ਦੇਖੋ ਰਾਤ ਨੂੰ ਖੁੱਲ੍ਹੇ, ਰਾਤ ਨੂੰ ਜਿਹੜੀ ਸਿਟੀ ਦੀ ਚਮਕ ਦਮਕ ਆ, ਉਹ ਵੱਖਰੀ ਹੁੰਦੀ ਆ। ਆਹ ਵਾਲੀ ਸਟਰੀਟ ਆ, ਇਦਾਂ ਲੱਗਦਾ ਜਿੱਦਾਂ ਆਪਾਂ ਟਾਈਮ ਸਕੁਏਅਰ ਨਿਊਯਾਰਕ ਮਨਹਟਨ ਦੇ ਵਿੱਚ ਘੁੰਮਦੇ ਪਏ ਆ, ਉਦਾਂ ਦੀ ਵਾਈਬ ਆਉਂਦੀ ਪਈ ਆ ਥੋੜ੍ਹੀ। ਬਾਕੀ ਬਿਲਡਿੰਗਾਂ ਇਹ ਕਾਫੀ ਜ਼ਿਆਦਾ ਛੋਟੀਆਂ, ਜਿੱਦਾਂ ਉਹ ਕਾਫੀ ਜ਼ਿਆਦਾ ਉੱਚੀਆਂ ਉੱਚੀਆਂ ਆ। ਉਹ ਤਾਂ ਬੰਦਾ ਮਤਲਬ ਮਨਹਟਨ ਦੇ ਵਿੱਚ ਇੰਨੀਆਂ ਜ਼ਿਆਦਾ ਬਿਲਡਿੰਗਾਂ ਉੱਚੀਆਂ ਕਿ ਜਿਹੜੀ ਬੰਦੇ ਦੀ ਗਰਦਨ ਵਾ, ਉਹ ਵੀ ਥੱਲੇ ਨੂੰ ਬੰਦਾ ਪਿੱਛੇ ਨੂੰ ਦੇਖਦਾ ਦੇਖਦਾ ਡਿੱਗ ਪੈਂਦਾ ਪਿੱਛੇ ਨੂੰ, ਇੰਨੀਆਂ ਉੱਚੀਆਂ ਬਿਲਡਿੰਗਾਂ ਇੱਥੇ।
ਬੱਬੂ ਮਾਨ ਦਾ ਗਾਣਾ ਵੀ ਹੈ, ਉੱਚੀਆਂ ਇਮਾਰਤਾਂ ਦੇ ਸੁਪਨੇ ਨਾ ਵੇਖ, ਭੁਚਾਲ ਇਹ ਗਿਰ ਜਾਂਦੀਆਂ।
ਹਾਂ, ਹਾਂ। ਉੱਚੀਆਂ ਇਮਾਰਤਾਂ ਦੇ ਸੁਪਨੇ ਨਾ ਦੇਖ, ਜਦੋਂ ਆਉਂਦਾ ਏ ਭੁਚਾਲ ਇਹ ਗਿਰ ਜਾਂਦੀਆਂ। ਆਹ ਵਾਲਾ ਜਿਹੜਾ, ਆਹ ਵਾਲੀ ਬਿਲਡਿੰਗ ਵਾ ਜਿੱਦਾਂ, ਇਹ ਬਹੁਤ ਪੁਰਾਣੀ ਬਿਲਡਿੰਗ ਵਾ ਤੇ ਮੇਨ ਪੋਰਟ ਦੀ ਬਿਲਡਿੰਗ ਵਾ ਇਹ ਵਾਲੀ। ਤੇ ਬਾਕੀ ਹੁਣ ਆਪਾਂ ਇੱਧਰ ਨੂੰ ਨਿਕਲ ਜਾਣਾ ਆ, ਜਿੱਧਰ ਸ਼ਿੱਪਾਂ ਵਗੈਰਾ, ਜਿੱਦਾਂ ਪ੍ਰਾਈਵੇਟ ਸ਼ਿੱਪਾਂ ਵਗੈਰਾ ਜਿਹੜੀਆਂ ਖੜ੍ਹੀਆਂ ਹੁੰਦੀਆਂ ਆ, ਉਹ ਵਾਲੇ ਸਾਈਡ ਤੇ ਹੁਣ ਜਾਣਾ ਇੱਧਰ ਆਪਾਂ। ਮੇਨ ਜਿਹੜਾ ਇੱਥੇ ਆਹ ਵਾਲਾ ਸੀ ਪੋਰਟ ਦੇ ਸਾਹਮਣੇ ਇੱਕ ਆਹ ਇਸ਼ਤਿਹਾਰ ਲਾਇਆ ਹੋਇਆ ਇਹਨਾਂ ਨੇ, "आपकी चुप्पी ही उनकी जीत है। They bet on you staying silent. We can overcome gambling harm together." हम मिलकर जुए के नुकसान पर काबू पा सकते हैं। asianfamilyservice.nz।
ਸੋ ਆਪਣੇ ਜਿੱਦਾਂ ਆਪਾਂ ਦੇਖਦੇ ਆ ਨਾ ਬੱਸਾਂ ਦੇ ਵਿੱਚ ਵੀ ਕਿ ਇੱਥੇ ਜਿੰਨੇ ਵੀ ਆ ਪੰਜਾਬੀ ਸਾਰੇ ਆਪਣੇ ਭਾਈਚਾਰਾ ਜਿਹੜਾ ਇੰਡੀਆ ਤੋਂ ਬਿਲੋਂਗ ਕਰਦਾ ਆ। ਸੋ ਜ਼ਿਆਦਾ ਉਹ ਡਰਾਈਵਰ ਆ ਨਿਊਜ਼ੀਲੈਂਡ ਦੇ ਵਿੱਚ ਐਟ the moment. ਤੇ ਉੱਥੇ ਤੁਸੀਂ ਬੱਸਾਂ ਦੇ ਊਬਰ ਦੇ ਵਿੱਚ ਲਾ ਲਓ, ਟੈਕਸੀਆਂ ਦੇ ਵਿੱਚ ਲੈ ਲਓ, ਤੇ ਉਹ ਵੀ ਕੋਈ ਘਾਟ ਨਹੀਂ ਹੈਗੀ। ਉਹ ਵੀ ਮਤਲਬ ਕਿ ਜ਼ਿਆਦਾ ਜਿਹੜੇ ਆਪਣੇ ਬੰਦੇ ਆ ਸਖਤ ਕਮਾਈਆਂ ਕਰਦੇ ਆ, ਕਿਉਂਕਿ ਰਾਤ ਨੂੰ ਵੀ ਤੇ ਦਿਨ ਨੂੰ ਇੱਕ ਬਰਾਬਰ ਕਰ ਦਿੰਦੇ ਆ ਜਦ ਮਿਹਨਤ ਕਰਨ ਨਿਕਲਦੇ ਆ। ਸੋ ਇਸੇ ਕਰਕੇ ਆਪਾਂ ਜਦ ਪਿੰਡਾਂ ਦੇ ਵਿੱਚ ਜਾਂਦੇ ਆ ਤਾਂ ਜ਼ਿਆਦਾ ਅਕਸਰ ਤੁਸੀਂ ਦੇਖਦੇ ਹੁੰਦੇ ਆ ਕਿ ਜਿਹੜੇ ਆਪਣੇ ਬਾਹਰੋਂ ਲੋਕ ਆਉਂਦੇ ਆ ਤੇ ਆਪਣੇ ਜੋ ਉਹਨਾਂ ਨੂੰ ਲੱਗਦਾ ਉਹ ਚੀਜ਼ ਲੈ ਲੈਂਦੇ ਆ। ਮਤਲਬ ਕਿ ਚੱਕਰ ਉਹਦੇ ਪਿੱਛੇ ਇਹੀ ਹਾਰਡ ਵਰਕ ਹੁੰਦਾ ਆ, ਕਿਉਂਕਿ ਜਿਹੜੀਆਂ ਨਾਈਟ ਸ਼ਿਫਟਾਂ ਲਾਉਂਦੇ ਆ ਇੱਥੇ, ਸੋ ਕਾਫੀ ਜ਼ਿਆਦਾ ਲੌਂਗ ਆਵਰਸ ਕਰਦੇ ਆ ਤੇ ਇਨਕਮ ਹੁੰਦੀ ਆ ਤੇ ਆਪਣੇ ਖਰਚਿਆਂ ਦੇ ਵਿੱਚੋਂ ਬਚਾ ਕੇ ਜਦ ਆਪਾਂ ਇੰਡੀਆ ਦੇ ਵਿੱਚ ਜਾਂਦੇ ਆ ਤੇ ਉਹ ਚੀਜ਼ ਆਪਣੀ ਇਹਨਾਂ ਦੇ ਜਿੱਦਾਂ ਵਧੀਆ ਮਹਿਸੂਸ ਕਰਦੇ ਉਹ ਚੀਜ਼ ਨੂੰ। ਸੋ ਆਹ ਏਰੀਆ ਦੇ ਵਿੱਚ ਆ ਗਏ ਆਪਾਂ ਇਸ ਟਾਈਮ। ਸਾਡਾ ਮੇਨ ਮਕਸਦ ਇਹੀ, ਆਪਾਂ ਏਰੀਆ ਦੇ ਵਿੱਚ ਜਿਹੜੀਆਂ ਸ਼ਿਪਾਂ ਵਗੈਰਾ ਇੱਥੇ ਪ੍ਰਾਈਵੇਟ ਸ਼ਿਪਾਂ ਵਗੈਰਾ ਖੜ੍ਹੀਆਂ ਆ, ਉਹੀ ਆਪਾਂ ਦੇਖਣੀਆਂ ਇੱਥੇ, ਉਹਦੇ ਕਰਕੇ ਹੀ ਆਏ ਆ ਆਪਾਂ ਇੱਥੇ। ਤੇ ਬਾਕੀ ਹੋਰ ਇੱਥੇ ਕਾਫੀ ਰਸ਼ ਜਿਹਾ ਲੱਗ ਰਿਹਾ, ਪਤਾ ਨਹੀਂ ਕੀ ਚੱਕਰ ਕੀ ਹੈ ਇੱਥੇ। ਆ ਜਿੰਨਾ ਵੀ ਏਰੀਆ ਪੈ ਜਾਂਦਾ, ਇਹ ਏਰੀਆ ਨੂੰ ਵਾਟਰ ਫਰੰਟ ਕਹਿ ਦਿੰਦੇ ਆ। ਸੋ ਵਾਟਰ ਫਰੰਟ ਏਰੀਆ ਕਰਕੇ ਜਿੰਨੇ ਵੀ ਇੱਥੇ ਹੈਗੇ ਆ, ਇੱਥੇ ਕਲੱਬ ਵਗੈਰਾ ਹੈਗੇ ਆ। ਤੇ ਆਹ ਹੈਗਾ ਸਮੁੰਦਰ ਦਾ ਪਾਣੀ ਇੱਥੇ ਆ ਜਾਂਦਾ। ਜਿਹੜੀਆਂ ਸ਼ਿਪਾਂ ਵਗੈਰਾ ਜਿੰਨੀਆਂ ਵੀ ਖੜ੍ਹੀਆਂ ਆ, ਇਹ ਸਾਰੀਆਂ ਪ੍ਰਾਈਵੇਟ ਜਿਹੜੀਆਂ ਚਾਰਟਰਸ ਵਗੈਰਾ, ਕਰੂਜ਼ ਹੋ ਗਿਆ ਜਾਂ ਇਵੈਂਟ ਵੈਨਿਊ ਹੋ ਗਿਆ, ਉਹਨਾਂ ਵਾਸਤੇ ਬੁਕਿੰਗ ਕੀਤੀ ਜਾਂਦੀ ਹੈ ਇਹ। ਤੇ ਇੱਥੇ ਸਿਕਿਉਰਿਟੀ ਵਗੈਰਾ ਦਾ ਵੀ ਕਾਫੀ ਜ਼ਿਆਦਾ ਪ੍ਰਬੰਧ ਹੁੰਦਾ ਆ। ਸੋ ਪ੍ਰਾਈਵੇਟ ਬੁਕਿੰਗ ਕਰਕੇ ਤੇ ਸਾਰੇ ਜਿੱਦਾਂ ਆਪਣੇ ਜਿਹੜੇ ਓਨਰ ਹੁੰਦੇ ਆ, ਜਿਹਨੇ ਪ੍ਰਾਈਵੇਟ ਓਨਰ ਆ, ਆਪਣੇ ਪੰਜਾਬੀਆਂ ਦੀ ਵੀ ਕਾਫੀ ਜ਼ਿਆਦੀਆਂ ਇੱਥੇ ਹੈਗੀਆਂ ਸ਼ਿਪਾਂ ਜਿਹੜੇ ਕਿ ਇੱਥੇ ਓਨ ਕਰਦੇ ਆ ਤੇ ਆਪਣਾ ਘੁੰਮਣ ਫਿਰਨ ਨੂੰ ਵੀ ਪ੍ਰੋਪਰ ਰੱਖੀ ਹੋਈਆਂ। ਬਾਕੀ ਜੇ ਜਗ੍ਹਾ ਲਾ ਲਓ, ਆਹ ਜਿਹੜੀ ਜਗ੍ਹਾ ਆ ਇਹ ਹੈਗੀ ਕੌਂਸਲ ਦੀ, ਤੇ ਜਿਹੜੇ ਆ ਮਾਲਕੀ ਕਰਦੇ ਆ ਆਹ ਵਾਲੇ ਜਿਨ੍ਹਾਂ ਦੀਆਂ ਹੈਗੀਆਂ ਆ ਆਹ ਸ਼ਿਪ ਵਗੈਰਾ, ਇਹਨਾਂ ਨੂੰ ਰੈਂਟ ਪੇ ਕਰਦੇ ਆ। ਸੋ ਇੱਥੇ ਖੜ੍ਹੀਆਂ ਕਰ ਦਿੰਦੇ ਆ। ਆਪੇ ਕਾਫੀ ਗਾਹਾਂ ਤੱਕ ਜਾਣਾ ਹੈ ਆਪਾਂ ਉਹ ਵਾਲਾ। ਸੋ ਸਾਰੇ ਪਾਸੇ ਇਹੀ ਆ, ਦੋਨੇ ਪਾਸੇ। ਸੋ ਆਪਾਂ ਕੋਸ਼ਿਸ਼ ਕਰਦੇ ਆ ਤੁਹਾਨੂੰ ਦੋਨੇ ਪਾਸੇ ਦਿਖਾਣੇ ਇੱਥੇ ਜਿੰਨੇ ਵੀ ਆ। ਜੇ ਹੁਣ ਜਿੱਦਾਂ auckland ਵੇਲ ਹੋ ਗਿਆ, ਡੋਲਫਿਨ ਸਫਾਰੀ, ਇਹ ਸਾਰੇ ਕਰੂਜ਼ ਲੈ ਕੇ ਜਾਂਦੇ ਇੱਥੋਂ। ਸੋ ਇਹਨਾਂ ਦੇ ਕਰੂਜ਼ ਬੁੱਕ ਹੁੰਦੇ ਆ। ਇਹਨਾਂ ਦੀ ਜਿਹੜੀ ਬੁਕਿੰਗ ਆ, ਜਿਹੜਾ ਮੇਨ ਉੱਥੇ ਸਪੌਟ ਵਾ ਪਰਲੇ ਪਾਸੇ ਜਿੱਥੇ ਪੋਰਟ ਦੀ ਬਿਲਡਿੰਗ ਆ ਸਾਹਮਣੇ ਕੁਈਨ ਸਟਰੀਟ ਦੇ, ਸੋ ਜਿੱਥੇ ਟੀ ਇੰਟਰਸੈਕਸ਼ਨ ਬਣਦਾ ਹੈ, ਉੱਥੇ ਬੁਕਿੰਗ ਹੁੰਦੀ ਹੈ ਸਾਰਿਆਂ ਦੀ। ਸੋ ਆਪਾਂ ਹੁਣ ਮੇਨ ਆ ਆਪਣਾ ਉੱਥੇ ਜਿਹੜਾ ਬ੍ਰਿਜ ਬਣਿਆ ਹੋਇਆ, ਉਹ ਬ੍ਰਿਜ ਚੱਕ ਦਿੰਦੇ ਆ। ਸੋ ਉਹ ਵਾਲਾ ਬ੍ਰਿਜ ਦੇਖਦੇ ਆ, ਜੇ ਵਿਛਿਆ ਹੋਇਆ ਤਾਂ ਆਪਾਂ ਉਹਨੂੰ ਪਾਰ ਕਰਕੇ ਆਪਾਂ ਦੂਜੇ ਪਾਸੇ ਜਾਵਾਂਗੇ ਹੁਣ।
ਬੱਦਲਾਂ ਦੇ ਵਿੱਚ ਘਿਰਿਆ ਹੋਇਆ ਸਕਾਈ ਟਾਵਰ। ਉੱਪਰਲੇ ਪਾਸੇ ਬਿਲਕੁਲ ਸਟਾਰਮ ਸਾਈਨ ਤੇ ਤੱਕ ਗਿਆ ਰੌਕ ਗਾਰਡਨ। ਉਹ ਵਾਲਾ ਪੁਲ ਜਿਹਨੂੰ ਕਿਸ਼ਤੀਆਂ ਇੱਕ ਦੂਸਰੇ ਆਰ ਪਾਰ ਕਰਦੀਆਂ ਸੀ, ਜਿਹਨੂੰ ਚੁੱਕ ਦਿੰਦੇ ਆ ਤੇ ਫਿਰ ਥੱਲੇ ਆ ਜਾਂਦੇ ਆ। ਜਿੱਦਾਂ ਲੰਡਨ ਬ੍ਰਿਜ ਨਾ, ਬੱਚਿਆਂ ਦੀ ਪੋਇਮ ਸੁਣਦੇ ਨੇ, "London Bridge is falling down, falling down." ਇਹ Auckland Bridge is falling down.
ਸਾਹਮਣੇ ਆ ਬ੍ਰਿਜ ਆ ਗਿਆ ਆ। ਆਪਾਂ ਬ੍ਰਿਜ ਤੋਂ, ਸੀੜ੍ਹੀ ਤੋਂ ਲੈ ਕੇ ਨਾ ਇੱਧਰ ਬ੍ਰਿਜ ਵਾਲਾ ਘੁੰਮਣ ਆ ਗਏ ਪੂਰੀਆਂ। ਜਿਹੜੀਆਂ ਵੱਡੀਆਂ ਸ਼ਿਪਾਂ ਨਾ, ਉਹ ਇੱਥੇ ਲੱਗਦੀਆਂ। ਤੇ ਆਪਾਂ ਹਜੇ ਉਹ ਉੱਥੇ ਗਾਹਾਂ ਤੱਕ ਜਾਣਾ, ਮੋੜ ਜੇ ਤੇ ਨਾ ਉੱਥੇ ਪੂਰੇ ਜਾ ਕੇ ਆਵਾਂਗੇ ਗਾਹਾਂ ਤੱਕ। ਇਹ ਮਨ੍ਹਾ ਕਰਦੇ ਭਾਜੀ।
ਪਤਾ ਕਿਉਂ? ਕਿਉਂਕਿ ਉਹਨਾਂ ਨੇ ਨੈਚੁਰਲ ਸਰਵਾਈਵਲ ਇਨਸਟਿੰਕਟ ਨੂੰ ਖਰਾਬ ਕਰਨਾ।
ਹਾਂ।
ਆਪਾਂ ਆਏ ਆ ਭਾਜੀ ਰੌਕ ਗਾਰਡਨ ਮੈਨੂਰੇਵਾ ਦੇ ਵਿੱਚ, auckland ਬੋਟੈਨਿਕ ਗਾਰਡਨ। ਤੇ ਕਾਫੀ ਵੱਡਾ ਆ, ਪਰ ਆਪਾਂ ਫਿਲਹਾਲ at the moment Rock Garden 'ਚ ਹੀ ਆਏ ਆ, ਕਿਉਂਕਿ ਸਾਡੀ ਫਲਾਈਟ ਹੈ 3 ਘੰਟੇ ਬਾਅਦ। ਤੇ ਭਾਜੀ ਕਹਿੰਦੇ ਦੇਖਣਾ ਜ਼ਰੂਰ ਹੈ ਵੀ ਦੇਖਣ ਵਾਲੀ ਜਗ੍ਹਾ ਹੈ ਵਾਕਈ। ਹੁਣ ਆਪਾਂ, ਮੈਂ ਕਿਹਾ ਵੀ ਦੇਖ ਕੇ ਜਾਵਾਂਗੇ। ਹਾਂਜੀ। ਹਾਂ, ਤੇ ਅੱਜ ਤਰੀਕ ਹੈਗੀ ਹੈ 4 ਜਨਵਰੀ 2026, ਸਵੇਰ ਦਾ ਸਮਾਂ 10:30 ਵੱਜ ਗਏ।
ਯਾ, ਨੈਕਸਟ ਟਾਈਮ ਦੇਖਾਂਗੇ ਭਾਜੀ ਇਹ ਫਿਰ। ਨੈਕਸਟ ਟਾਈਮ ਆਓਗੇ ਭਾਜੀ ਹੋਣੀ, ਫਿਰ ਇੱਧਰ ਜਾ ਦਿਖਾਵਾਂਗੇ ਆਪਾਂ ਭਾਜੀ ਉਹਨਾਂ ਨੂੰ। ਆ ਜਾਓ।
ਹਾਂ, ਲੱਗਦਾ ਮੈਮਰੀ ਚਾਹੀਦੀ ਚੰਗੀ ਤਕੜੀ।
ਮੈਂ ਤਾਂ ਹੀ 1 ਟੈਰਾਬਾਈਟ ਲਿਆ ਹੋਇਆ ਫੋਨ ਭਾਜੀ। ਬਸ ਉੱਥੋਂ ਤਾਂ ਗੇੜੀ ਕੱਢ ਕੇ ਨਾ ਭਾਈ, ਇੱਦਾਂ ਨਿਕਲ ਜਾਣਾ। ਉੱਥੇ ਕਬੂਤਰ ਵਗੈਰਾ ਆ, ਮੱਛੀਆਂ ਵੀ ਵੱਡੀਆਂ ਵੱਡੀਆਂ ਜੀ। ਆ ਚੱਲ ਜਾਣਾ, ਆ ਜਾਓ, ਕੋਈ ਨਹੀਂ, ਉੱਥੇ ਚੱਲ ਜਾਣਾ, ਬਸ ਆਹੀ ਆ ਆਪਣਾ। Good morning. ਦੇਖੋ ਭਾਈ, ਕਬੂਤਰ ਕਿੱਡੇ ਵੱਡੇ ਵੱਡੇ ਆ। ਉਹ ਕਿੱਦਾਂ ਕਬੂਤਰ ਉਹ ਹੈਂ, ਉੜਦੇ ਉੜਦੇ ਨਹੀਂ ਹੈਗੇ ਭਾਜੀ। ਆਹ ਦੇਖ ਲਓ, ਕੁਛ ਨਹੀਂ ਕਹਿਣਾ ਭਾਜੀ, ਇਹਨਾਂ ਨੂੰ ਪਤਾ ਹੈ ਕਿ ਸਾਨੂੰ ਦਾਣੇ ਦੂਣੇ ਪਾਓਗੇ ਜਾਂ ਕੁਛ। ਹਾਂ। ਬਤਖਾਂ ਵੀ ਹੁੰਦੀਆਂ, ਬਤਖਾਂ ਹੈਗੀਆਂ, ਉੱਦਾਂ ਹੈਗੀਆਂ ਬਤਖਾਂ। ਕੁਛ ਨਹੀਂ ਕਹਿੰਦੇ। ਭਾਈ।
ਕਿਆ ਬਾਤ।
ਚਲੋ। ਹੈਂ?
ਉੱਥੋਂ ਇੱਦਾਂ ਹੋ ਜਾਂਦੀ। ਐਸਕੋਰਟਡ ਪੈਸੇਂਜਰ, ਉੱਥੋਂ ਇਮੀਗ੍ਰੇਸ਼ਨ ਦੀ ਲਾਈਨ ਸਟਾਰਟ ਹੋ ਜਾਂਦੀ ਹੈ ਉਹ ਵਾਲੇ ਸਾਈਡ ਤੋਂ, ਤੇ ਇੱਥੇ ਤੱਕ ਹੀ ਆਪਾਂ ਡਰੋਪ ਕਰ ਸਕਦੇ ਹਾਂ। ਅਲਵਿਦਾ ਯਾਰੋ, ਸਾਨੂੰ ਮਾਣ ਵਤਨਾਂ ਦਾ, ਅਸੀਂ ਆ ਤੇਰੇ ਯਾਰ ਪਰਦੇਸੀ। ਯਾਰ ਪਰਦੇਸੀ ਵਾਲੀ ਗੱਲ ਹੋ ਜਾਂਦੀ ਹੈ ਇੱਥੇ ਆ ਕੇ, ਇੱਥੋਂ ਅੱਗੇ ਨਹੀਂ ਜਾ ਸਕਦੇ ਆਪਾਂ। ਅਲਵਿਦਾ ਯਾਰ, ਅਸਾਂ ਨੂੰ ਮਾਣ ਵਤਨਾਂ ਦਾ।